ਤੁਸੀਂ ਦੇਖ ਰਹੇ ਹੋ A P N live. ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਵੱਲੋਂ ਤਿਰੰਗਾ ਯਾਤਰਾ ਰੈਲੀ ਵਿੱਚ ਸ਼ਾਮਿਲ ਹੋਣ ਲਈ ਲੁਧਿਆਣਾ ਸੈਂਟਰਲ ਤੋਂ ਅਸ਼ੋਕ ਪ੍ਰਸਾਰ ਪੱਪੀ ਦੀ ਅਗਵਾਈ ਵਿੱਚ ਇੱਕ ਵਿਸ਼ਾਲ ਜੱਥਾ ਰਵਾਨਾ ਹੋਇਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਸੁਰੇਸ਼ ਪ੍ਰਸਾਰ, ਸੰਜੀਵ, ਚੰਦਨ ਸ਼ਰਮਾ, ਸਾਜਨ ਸਲਾਰੀਆ, ਸ਼ਿਵਾ ਸ਼ਰਮਾ, ਰਾਜਾ ਆਦਿ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਤੇ ਗੱਲਬਾਤ ਕਰਦੇ ਆਪ ਆਗੂ ਅਸ਼ੋਕ ਪੱਪੀ ਨੇ ਕਿਹਾ। ਲੁਧਿਆਣਾ ਤੋਂ ਸਮਾਈਲ ਟੰਡਨ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ, ਕੀ ਨਾਮ ਆਪਣਾ?
ਲੁਧਿਆਣੇ ਤੋਂ ਅਸ਼ੋਕ ਪ੍ਰੈਸ਼ਰ, ਹਲਕਾ ਸੈਂਟਰ। ਅੱਜ ਅਸੀਂ ਜਲੰਧਰ ਦੇ ਵਿੱਚ ਲੁਧਿਆਣਿਓਂ ਚੱਲ ਕੇ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਭਗਵੰਤ ਸਿੰਘ ਸਾਡੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਜਿਹੜਾ ਅੱਜ ਤਿਰੰਗਾ ਯਾਤਰਾ ਦੇ ਰੂਪ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਲਈ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਜਿਨ੍ਹਾਂ ਨੇ ਇੱਕ ਪੰਜਾਬ ਦੇ ਲੋਕਾਂ ਲਈ ਝੰਡਾ ਚੱਕਿਆ। ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਦੇ ਅੰਦਰ ਘਰ ਘਰ ਦੇ ਵਿੱਚ ਆਵਾਜ਼ ਆ ਕੇ ਦੋਨੇ ਅਕਾਲੀ ਦਲ ਔਰ ਕਾਂਗਰਸ ਇਹਨਾਂ ਰਵਾਇਤੀ ਪਾਰਟੀਆਂ ਤੋਂ ਤੇ ਬੀਜੇਪੀ ਤੋਂ ਖਹਿੜਾ ਛਡਾਉਣ ਲਈ ਪੰਜਾਬ ਦੀ ਜਿਹੜੀ ਇਹਨਾਂ ਨੇ ਕੰਗਾਲੀ ਲਿਆ ਲਿਆਂਦੀ ਹੋਈ ਆ, ਪੰਜਾਬ ਦੀ ਨੌਜਵਾਨੀ ਤੇ ਕਿਸਾਨੀ ਨੂੰ ਖਾਧਾ ਵਾ, ਉਹਨੂੰ ਅੱਜ ਖਤਮ ਕਰਨ ਲਈ ਪੰਜਾਬ ਦਾ ਨੌਜਵਾਨ, ਬੱਚਾ, ਬਜ਼ੁਰਗ ਸਾਰੇ ਹੀ ਅੱਜ ਇੱਕ ਮੁੱਠ ਹੋ ਕੇ ਝਾੜੂ ਦੇ ਉੱਤੇ ਨਿਸ਼ਾਨ ਦੇ ਉੱਤੇ ਮੋਹਰ ਲਾਉਣ ਲਈ ਜਾ ਰਹੇ।
ਇਹ ਜਿੱਥੇ ਬੀਜੇਪੀ ਦਾ ਵਿਰੋਧ ਹੋ ਰਿਹਾ ਸੀ, ਉੱਥੇ ਮਨਜਿੰਦਰ ਸਿੰਘ ਸਰਸਾ ਔਰ ਸਰਬਜੀਤ ਮੱਕੜ ਇੱਕ ਨਾਮੀ ਲੀਡਰ ਨੇ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ, ਤੁਹਾਡੀ ਪ੍ਰਤੀਕਿਰਿਆ ਕੀ ਹੈ?
ਉਹ ਜਿੱਥੇ ਮਨਜਿੰਦਰ ਸਿੰਘ ਸਰਸੇ ਦੀ ਗੱਲ ਕਰੀਏ, ਜਿਹੜੇ ਬੀਜੇਪੀ ਵਾਲੇ ਅੱਜ ਉਹ, ਕਿਉਂਕਿ ਚੋਰਾਂ ਨੂੰ ਫੜਨਾ ਚੋਰ ਹੀ ਫੜ ਸਕਦੇ ਆ, ਉਹ ਜਾਣਦੇ ਆ ਕਿ ਸਰਸੇ ਨੇ ਕਿੰਨਾ ਲੋਕਾਂ ਦਾ ਜਿਹੜਾ ਕਰਪਸ਼ਨ ਕਰਕੇ ਮਾਲ ਇਕੱਠਾ ਕੀਤਾ ਹੋਇਆ ਸੀ। ਅੱਜ ਈਡੀ ਦਾ ਡਰਾਵਾ ਦੇ ਕੇ ਬੀਜੇਪੀ ਵਾਲਿਆਂ ਨੇ ਸਰਸੇ ਨੂੰ ਰਲਾਇਆ ਵਾ, ਕਿਉਂਕਿ ਬੀਜੇਪੀ ਵਾਲੇ ਵੀ ਉਹੀ ਕੰਮ ਕਰਦੇ ਆ, ਸਰਸਾ ਜੀ ਵੀ ਉਹੀ ਕੰਮ ਕਰਦੇ ਸੀਗੇ। ਕਾਂਗਰਸ ਦਾ ਵੀ ਇਹੀ ਮੁੱਦਾ ਵਾ ਕਰਪਸ਼ਨ, ਤੇ ਅਕਾਲੀ ਦਲ ਦਾ ਤਾਂ ਹੈ ਹੀ ਮੁੱਦਾ ਵਾ ਰੇਤ ਮਾਫੀਆ, ਸ਼ਰਾਬ ਮਾਫੀਆ, ਜੋ ਮਾਫੀਆ ਪੰਜਾਬ ਦੇ ਅੰਦਰ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਨੇ ਫੈਲਾਇਆ।
ਇਹ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਵੀ ਸੌ ਸੀਟਾਂ ਜਿੱਤਣ ਦਾ ਕੀਤਾ ਗਿਆ ਸੀਗਾ, ਭਰੋਸਾ ਦਿੱਤਾ ਸੀ ਵੀ ਸੌ ਸੀਟਾਂ ਲੈ ਕੇ ਜਾਵਾਂਗੇ, ਲੇਕਿਨ ਕੁਝ ਕੁ ਸੀਟਾਂ ਤੇ ਸੀਮਤ ਰਹਿ ਗਈ ਸੀਗੀ।
ਅੱਜ
ਇਹ ਦੋ ਹਜ਼ਾਰ ਬਾਈ ਦੇ ਵਿੱਚ ਆ ਪਾਏਗੀ?
ਦੋ ਦੋ ਹਜ਼ਾਰ ਬਾਈ ਦੀ ਗੱਲ ਕਰੀਏ, ਉਦੋਂ ਵੀ ਇਹਨਾਂ ਨੇ ਅਕਾਲੀ ਦਲ ਤੇ ਇਹਨਾਂ ਨੇ ਫਰੈਂਡਲੀ ਮੈਚ ਖੇਲ ਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਇਹ ਹਨੇਰੇ 'ਚ ਰੱਖਿਆ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਇਹ ਦੋਨੇ ਪੰਜ ਪੰਜ ਸਾਲ ਦੇ ਆਪਸ ਦੇ ਵਿੱਚ ਇਹ ਫਰੈਂਡਲੀ ਮੈਚ ਜਿਹੜਾ ਅਕਾਲੀ ਦਲ ਤੇ ਕਾਂਗਰਸ ਖੇਲਦੀ, ਅੱਜ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਦੋ ਹਜ਼ਾਰ ਬਾਈ ਦੇ ਅੰਦਰ ਬਹੁਤ ਵੱਡਾ ਬਹੁਮਤ ਲੈ ਕੇ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਖੁਸ਼ਹਾਲ ਹੋਣ ਜਾ ਰਿਹਾ।
ਇਹ ਪੰਜਾਬ ਦੇ ਮੁੱਖ ਮੰਤਰੀ ਬਾਰੇ ਐਲਾਨ ਕਿਉਂ ਨਹੀਂ ਕਰਦੇ ਪਏ ਕੇਜਰੀਵਾਲ ਸਾਹਿਬ?
ਐਲਾਨ ਹੁਣ ਪ- ਪੰਜਾਬ।